ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਪਿੰਡ ਚੌਂਤਾ ਤੋਂ ਵੱਡੀ ਅਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਇੱਕ ਸਕੂਲ ਵੈਨ ਨੂੰ ਪਾਰਕ ਕਰਨ ਦੇ ਮੁੱਦੇ ਨੂੰ ਲੈ ਕੇ ਹੋਈ ਲੜਾਈ ਦੇ ਵਿੱਚ ਮਨੀਸ਼ ਕੁਮਾਰ ਨਾਂ ਦੇ ਇੱਕ ਨੌਜਵਾਨ ਦੀ ਹੱਤਿਆ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਤਰਸੇਮ ਸਿੰਘ, ਉਸ ਦੀ ਪਤਨੀ ਅਤੇ ਉਸ ਦੀਆਂ ਤਿੰਨ ਬੇਟੀਆਂ ਵੱਲੋਂ ਮਨੀਸ਼ ਕੁਮਾਰ ਉੱਪਰ ਹਮਲਾ ਕੀਤਾ ਗਿਆ ਅਤੇ ਤਰਸੇਮ ਸਿੰਘ ਵੱਲੋਂ ਕਿਰਚਾਂ ਨਾਲ ਅਜਿਹੇ ਵਾਰ ਕੀਤੇ ਗਏ ਕਿ ਮਨੀਸ਼ ਕੁਮਾਰ, ਜਿਸ ਦੀ ਉਮਰ ਪੱਚੀ ਸਾਲ ਦੱਸੀ ਜਾ ਰਹੀ ਹੈ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਪੰਜਾਂ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਤਰਸੇਮ ਸਿੰਘ, ਉਸ ਦੀ ਪਤਨੀ ਅਤੇ ਉਸ ਦੀਆਂ ਤਿੰਨੇ ਬੇਟੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਜਾਏਗਾ ਅਤੇ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾਏਗੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਚਾਹੀਦਾ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਭਾਈ।
ਸਾਹਮਣੇ ਆਏ। ਮਰਵਾਇਆ। ਫੋਨ ਫੋਨ ਕੀਤਾ।
ਬੰਦੇ ਦਾ ਬੰਦਾ ਦੇ ਜਿੱਦਾਂ ਸਾਡਾ ਬੰਦਾ ਮਾਰਿਆ, ਉਦਾਂ ਉਹ ਮਰੇ।
ਸਾਨੂੰ ਫਾਂਸੀ ਹੋਵੇ। ਮੁੰਡਾ ਆਇਆ ਨਾ, ਫੋਨ ਕੀਤਾ ਉਸ ਬੰਦੇ ਨੇ ਵੀ ਇਹ ਘੇਰ ਲੋ, ਤੇ ਫਿਰ ਇਹਨੇ ਕਿਰਚਾ ਮਾਰੀਆਂ ਦੋ ਕੁੜੀਆਂ ਨਾਲ, ਇੱਕ ਪਿਓ ਆ, ਹੁਣ ਸਾਰੇ ਲੈਣ ਦਿੱਤਾ।
ਤਿੰਨ ਕੁੜੀਆਂ ਤੇ ਇੱਕ
ਤਿੰਨ ਕੁੜੀਆਂ ਨਾਲ
ਰਾਤੋਂ ਰਾਤ ਆਮ ਪਾਰਟੀ ਬਣੀ ਆ, ਲੋਕਾਂ ਨੂੰ ਛੇਟਾਂ ਵੱਢ ਵੱਢ ਕੇ ਸੁੱਟ ਦੇਗੀ ਆਮ ਪਾਰਟੀ।
ਸਾਰੇ ਲੈਣ ਦਿੱਤਾ। ਜਿਹਨੇ ਮਰਵਾਇਆ, ਬੰਦਾ ਆਉਣਾ ਚਾਹੀਦਾ ਸਾਹਮਣੇ।
ਕਿਹੜੀ ਪਾਰਟੀ ਅਸੀਂ ਨਾ ਕਿਸੇ ਨੂੰ ਵੋਟ ਪਾਏ ਦੇ।
ਬੰਦਾ ਸਾਹਮਣੇ ਆਉਣਾ ਚਾਹੀਦਾ ਬੜਾ ਢਿੱਡ ਨੂੰ
ਅਸੀਂ ਨੀ ਸਰਪੰਚ ਵੋਟਾਂ ਨਾਲ ਜਿਤਾਏ ਦਾ। ਕਿਹੜਾ ਕਿਹੜਾ ਜ਼ਿਮੀਂਦਾਰ ਆ ਪਿੰਡ 'ਚ ਜਿਹਦਾ ਮਗਰ ਨਹੀਂ ਵੋਟ ਅਸੀਂ ਪਾਏ? ਬਾਂਹ ਖੜੀ ਕਰਕੇ ਪਾਏ, ਨੰਗੇ ਹੋ ਕੇ ਲੋਕਾਂ ਨੂੰ ਵੋਟ ਪਾਏ। ਇਹ ਲੋਕੀ ਸਾਡਾ ਇਹ ਫਾ- ਇਹ ਫਾਇਦਾ ਉਠਾਏ ਸਾਡੇ ਲੋਕੀ, ਸਾਡੇ ਬੱਚੇ ਮਾਰੇ ਕਦੇ ਹੈਂ? ਅਸੀਂ ਆਪਣੇ ਲੋਕ ਕਮਾਉਂਦੇ ਤੇ ਆਪਣੇ ਖਾਂਦੇ ਆ।
ਵੋਟਾਂ ਦਿੱਤੀਆਂ, ਸਿੱਧੀ ਗੱਲ ਹੈ, ਸ਼ਮਸ਼ੇਰ ਬਣਾਉਣਾ, ਸ਼ਮਸ਼ੇਰ ਨੂੰ ਵੋਟਾਂ ਦਿੱਤੀਆਂ।
ਕਿਸੇ ਦੀ ਜ਼ਰੂਰਤ ਨਹੀਂ।
ਕੋਈ ਮੰਗ ਨਹੀਂ।
ਸਾਡੇ ਹਵਾਲੇ ਕਰੋ ਇਹਨਾਂ ਨੂੰ, ਚਾਹੇ ਇਹਨਾਂ ਨੂੰ ਫਾਂਸੀ ਦਾ ਹੁਕਮ ਹੋਏ।
ਮੇਰਾ ਨਾਂ ਸੋਕ ਆਈ। ਇਹਦੀ ਕਿਤੇ ਪਹਿਲੇ ਗੱਡੀ ਤੋਂ ਟੱਸਰ ਬਾਜੀ, ਉਥੋਂ ਉਹਨੇ ਗੱਡੀ ਪਿੱਛੇ ਢਾਲੀ। ਇਹਨਾਂ ਕੱਲ ਫੇਰ ਇਹਨੂੰ ਢਾਲਿਆ ਆ ਕੇ, ਪਹਿਲੇ ਵੀ ਇਹਨੂੰ ਕੁੱਟਿਆ ਤੇ ਰਾਤੀ ਫੇਰ ਇਹਨੂੰ ਢਾਲਿਆ ਕੱਲ ਇਹਨੂੰ ਦੇਖ ਕੇ। ਕੱਲ ਇਹ ਨਹੀਂ, ਕੱਲ ਉਹਨੂੰ ਮਾਰਿਆ ਬਸ। ਗਾੜੀ ਸਾਨੂੰ ਪਤਾ ਲੱਗਾ ਤਾਂ ਉਸੇ ਵੇਲੇ ਆਏ, ਉਹਨਾਂ ਕੰਮ ਹੋ ਵੀ ਗਿਆ। ਬਾਅਦ ਚ ਆਈ ਹੈ ਪੁਲਿਸ। ਤੁਹਾਨੂੰ ਪਤਾ ਹੀ ਕੀ ਇਨਸਾਫ ਹੋ ਚਾਹੀਦਾ ਸਾਨੂੰ। ਕੱਲਾ ਕੱਲਾ ਇਹ ਕਮਾਣੇ ਵਾਲਾ ਸਾਡੇ ਸਿਰ ਤੇ, ਉਹੀ ਉਹਦੇ ਸਿਰ ਤੇ ਖਾਂਦੇ ਰਹੇ ਆ। ਕੀ ਕਰੇਗਾ ਉਹ? ਘਰ ਕੁੱਲਾ ਨਹੀਂ, ਮਾਂ ਸ਼ਦੈਣ ਹੈ ਇਹਦੀ।
ਬੰਦੇ ਦਾ ਬੰਦਾ ਦੇਣ, ਮੰਗ ਕੋਈ ਵੀ ਨਹੀਂ।
ਇਨਸਾਫ ਚਾਹੀਦਾ, ਤੁਹਾਨੂੰ ਪਤਾ ਹੀ ਹੈ।
ਕਰੋ, ਸਾਡੇ ਹਵਾਲੇ ਕਰੋ ਫਾਂਸੀ ਦਾ ਹੁਕਮ।
ਹਾਂ।
ਤਰਸੇਮ ਲਾਲ ਮੇਰਾ, ਪਿੰਡ ਚੌਂਤਾ। ਗੱਲਬਾਤ ਕੱਲ ਅਸੀਂ ਦੇਖਣ ਆਏ ਤੇ ਸ਼ਾਮੀ ਤੇ ਮੁੰਡਾ ਮੇਰਾ ਇੱਥੇ ਬੈਠਾ ਸੀ ਤੇ ਇਹਦੇ ਕੋਲ ਲੱਗੇ ਮੈਂ ਚੱਲ ਗਿਆ। ਫੇਰ ਆਇਆ, ਦੋ ਮਿੰਟ ਆਇਆ ਬਾਅਦ ਆਇਆ ਤੇ ਇੱਥੇ ਕਰਚਾ ਮਾਰ ਛੜੀ ਦੀਆਂ। ਤੇ ਇੱਕ ਬਿੰਦੂ ਹੈ ਜੀ, ਉਹਨੂੰ ਮਰਵਾਇਆ ਮੁੰਡਾ। ਪੰਜ ਛੇ ਜਣੇ ਸੀ, ਪੁਲਿਸ ਬਾਅਦ ਚ ਆਈ ਸੀ। ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਨੀ? ਫਾਂਸੀ ਹੋਣੀ ਚਾਹੀਦੀ।
ਮੇਰਾ ਨਾਮ ਭਾਈ ਜੋਗੇਸ਼ ਹੈ, ਪਿੰਡ ਚੌਂਤਾ ਹੈ ਜੀ। ਇੱਥੇ ਸਤਵਾਹ ਹੀ ਸਤਵਾਹ ਦੇ ਇੱਥੇ ਖੜੇ ਸੀ ਤੇ ਸਾਹਮਣੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ ਦੋਨਾਂ ਦੀ ਆਪਸ ਚ, ਮਨੀਸ਼ ਦੀ ਤੇ ਸੇਮੇ ਦੀ, ਤੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ ਤੇ ਸੇਮੇ ਨੇ ਮਾਰਤੀ ਚਪੇੜ ਤੇ ਉਹਨੇ ਚਪੇੜ ਮਾਰਤੀ। ਨਾਲ ਇਹਦੇ ਹੀ ਤਿੰਨ ਕੁੜੀਆਂ, ਨਾਲ ਜਨਾਨੀ ਉਹਦੀ ਸੀ, ਚਾਰ ਜਣੇ ਤੇ ਪੰਜਵਾਂ ਆਪ। ਚਾਰਾਂ ਨੇ ਫੜਿਆ, ਪਹਿਲੇ ਉਹਨਾਂ ਨੇ ਫੈਂਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਉਹਨਾਂ। ਉਸ ਟਾਈਮ ਕੱਲਾ ਸੀ, ਉਮਰ ਹੀ ਕੋਈ ਪੱਚੀ ਛੱਬੀ ਜਾਂ ਤਿੰਨ। ਹਾਂ, ਮੌਕੇ ਤੇ ਜਾਂਦੇ ਜਾਂਦੇ ਗੱਡੀ ਲੈਂਦੇ ਡੈਥ ਹੋ ਗਈ। ਪੁਲਿਸ ਪ੍ਰਸ਼ਾਸਨ ਪਹੁੰਚੀ। ਉਮੀਦ ਕਰਦੇ ਹਾਂ ਕਿ ਮੰਗ ਕਰਦੇ ਹਾਂ ਬਸ ਇਹ ਕਿ ਖੂਨ ਦੇ ਬਦਲੇ ਖੂਨ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ।
ਪਿੰਡ ਚੌਂਤੇ ਵਿੱਚ ਅਹ, ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਅਹ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ। ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਅਹ, ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ਡ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ F I R number ਤਿੰਨ ਸੌ ਚਾਰ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਤਿੰਨ ਬੀ ਐਨ ਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਅਹ ਮੁਜਰਮਾਂ ਨੂੰ ਅਹ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।